ਜਲਾਲਾਬਾਦ ਬੱਸ ਸਟੈਂਡ ਤੇ ਇੱਕ ਬੱਸ ਕੰਡਕਟਰ ਦੇ ਵੱਲੋਂ ਮਹਿਲਾ ਦੇ ਨਾਲ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਨਬੱਸ ਦੇ ਇੱਕ ਕੰਡਕਟਰ ਅਤੇ ਮਹਿਲਾ ਸਵਾਰੀਆਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਮਹਿਲਾਵਾਂ ਨੇ ਬੱਸ ਘੇਰ ਲਈ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਪੁਲਿਸ ਨੂੰ ਵੀ ਪਹੁੰਚਣਾ ਪਿਆ ਅਤੇ ਥਾਣੇ ਜਾ ਕੇ ਆਖਿਰ ਮਾਮਲਾ ਸੁਲਝਿਆ। ਦੱਸਿਆ ਜਾ ਰਿਹਾ ਹੈ ਕਿ ਕੰਡਕਟਰ ਦੇ ਵੱਲੋਂ ਮੁਆਫੀ ਮੰਗੇ ਜਾਣ ਤੋਂ ਬਾਅਦ ਮਹਿਲਾਵਾਂ ਨੇ ਖਹਿੜਾ ਛੱਡਿਆ। ਕੰਡਕਟਰ ਨੇ ਕਿਹਾ ਕਿ ਸਵਾਰੀਆਂ ਦੇ ਨਾਲ ਸਾਡੇ ਸਿੰਗ ਫਸ ਜਾਂਦੇ ਨੇ, ਜਾਂ ਤਾਂ ਸਰਕਾਰ ਨਵੀਆਂ ਬੱਸਾਂ ਪਾ ਦੇਵੇ। ਮਹਿਲਾਵਾਂ, ਸਵਾਰੀਆਂ ਅਤੇ ਸਰਕਾਰੀ ਪਨਬੱਸ ਕੰਡਕਟਰਾਂ ਦਾ ਜਦੋਂ ਮਹਿਲਾਵਾਂ ਨਾਲ ਪੰਗਾ ਪੈ ਗਿਆ ਤਾਂ ਔਰਤਾਂ ਨੇ ਬੱਸ ਘੇਰ ਲਈ। ਕੰਡਕਟਰ ਨੇ ਡਰਦਿਆਂ ਬੱਸ ਦੇ ਵਿੱਚ ਵੜ ਕੇ ਅੰਦਰੋਂ ਕੁੰਡੀ ਲਗਾ ਲਈ ਹੈ ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ। ਵੀਡੀਓ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਕੀ ਕੁਝ ਕਹਿੰਦੇ ਨਜ਼ਰ ਆਏ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਬੁਰੀ ਤਰ੍ਹਾਂ ਜਾਮ ਲੱਗ ਚੁੱਕਿਆ ਹੈ, ਕਿਉਂਕਿ ਕਿਸੇ ਕੰਡਕਟਰ ਵੱਲੋਂ ਕੋਈ ਗਲਤ ਸ਼ਬਦ ਵਰਤੇ ਗਏ, ਉਹਨੇ ਸੌਰੀ ਫੀਲ ਕਰ ਲਿਆ, ਫੇਰ ਵੀ ਜਿਹੜੀਆਂ ਔਰਤਾਂ ਦਾ ਖਹਿੜਾ ਨਹੀਂ ਛੱਡ ਰਹੀਆਂ, ਪਤਾ ਨਹੀਂ ਕੀ।
ਗੱਲ ਵੱਡੇ ਕੋਈ ਨਹੀਂ ਹੋਈ। ਇਹ ਡਰਦੀਆਂ ਪਏ ਸੀ ਸਵਾਰੀਆਂ। ਮੈਂ ਕਿਹਾ, ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ। ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ ਹੈ? ਮੈਂ ਕਿਹਾ, ਮੈਂ ਟਿਕਟਾਂ ਕੱਟਣੀਆਂ ਨੇ। ਤੇ ਉਹ ਇਹ ਗੱਲ ਹੋਈ ਹੈ। ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ, ਯਾਰ ਆਹ ਕਰਦੇ ਪਏ ਨੇ। ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਤੇ ਮੈਂ ਪ੍ਰਧਾਨ ਆ ਰੋਡਵੇਜ਼ ਦਾ।
ਕੀ ਗੱਲ ਹੋਈ ਬਾਈ, ਤੁਸੀਂ ਪਹੁੰਚੇ ਹੋ?
ਮੈਂ ਹੁਣੇ ਪਹੁੰਚਿਆ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਮੈਂ ਹੁਣ ਪੁੱਛਦਾ ਕੀ ਗੱਲ ਹੈ, ਕੀ ਬਾਤ ਹੈ। ਸਾਰੀ ਸਰਕਾਰ ਦੀ ਨਲਾਇਕੀ ਆ। ਬੱਸਾਂ ਰੁਕ ਗਈਆਂ, ਕੰਡਮ ਹੋ ਗਈਆਂ, ਸਰਕਾਰ ਗੱਡੀਆਂ ਨਹੀਂ ਪਾ ਰਹੀ। ਜਿੰਨਾ ਝਗੜਾ ਡਰਾਈਵਰ ਕੰਡਕਟਰ ਨਾਲ ਸਵਾਰੀਆਂ ਕਰ ਰਹੀਆਂ। 50 ਸਵਾਰੀਆਂ ਦੀ ਬੱਸ ਹੈ, ਤੁਸੀਂ ਵਿੱਚ ਚੈੱਕ ਕਰੋ, 150 ਸਵਾਰੀ ਲੱਦੀ ਆ। ਜੇ ਕੋਈ ਡਿੱਗ ਪੈਂਦਾ ਤੇ ਡਰਾਈਵਰ ਕੰਡਕਟਰ ਤੇ ਪੈਂਦਾ, ਠੀਕ ਹੈ ਨਾ?
ਇੱਥੇ ਥੱਲੇ ਲੱਗ ਗਈ ਆ ਤੇ ਇੱਥੇ ਸਾਰੀ।
ਇੱਥੇ ਆ ਕੇ ਗੱਡੀ ਥੱਲੇ ਲੱਗ ਗਈ ਏ।
ਥੱਲੇ ਲੱਗ ਗਈ ਇੱਥੇ ਆ ਤੇ।
ਇਹ ਡਰਾਈਵਰ ਕੰਡਕਟਰ ਦਾ ਕੀ ਕਸੂਰ ਆ?
ਕਿੰਨੀ ਕੁ ਵਿਚਾਰੇ ਸਵਾਰੀ ਪਾਵਣ?
ਕੋਈ ਨਹੀਂ, ਇਹਨਾਂ ਨੇ ਗੱਡੀ ਠੱਲੀ ਠੱਲ ਲੈਣ ਦੇ, ਜਿਹੜੀ ਕਾਨੂੰਨੀ ਕਾਰਵਾਈ ਕਰਾ ਲੈਣ, ਅਸੀਂ ਵੀ ਕਰਾਵਾਂਗੇ।
ਥਾਣੇ ਤੋਂ ਫੋਨ ਆਇਆ ਸੀ ਕਿ ਰੋਡਵੇਜ਼ ਨਾਲ ਲੜਾਈ ਝਗੜਾ ਹੋ ਗਿਆ। ਇਹਨਾਂ ਨੂੰ ਜਦੋਂ ਪੁੱਛ ਪੜਤਾਲ ਕੀਤੀ ਰੋਡਵੇਜ਼ ਨੂੰ ਤੇ ਕਹਿੰਦਾ ਥਾਣੇ ਟਾਈਮ ਦਿੱਤਾ, ਦੋਨੇ ਪਾਰਟੀ ਥਾਣੇ ਆ ਜਾਓ ਤੁਹਾਡੀ ਕਾਰਵਾਈ ਹੋ ਜਾਏਗੀ।
ਥਾਣੇ ਲੈ ਚੱਲ ਗੱਡੀ।
ਜਲਾਲਾਬਾਦ ਬੱਸ ਸਟੈਂਡ ਤੇ ਇੱਕ ਬੱਸ ਕੰਡਕਟਰ ਦੇ ਵੱਲੋਂ ਮਹਿਲਾ ਦੇ ਨਾਲ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਨਬੱਸ ਦੇ ਇੱਕ ਕੰਡਕਟਰ ਅਤੇ ਮਹਿਲਾ ਸਵਾਰੀਆਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਮਹਿਲਾਵਾਂ ਨੇ ਬੱਸ ਘੇਰ ਲਈ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਪੁਲਿਸ ਨੂੰ ਵੀ ਪਹੁੰਚਣਾ ਪਿਆ ਅਤੇ ਥਾਣੇ ਜਾ ਕੇ ਆਖਿਰ ਮਾਮਲਾ ਸੁਲਝਿਆ। ਦੱਸਿਆ ਜਾ ਰਿਹਾ ਹੈ ਕਿ ਕੰਡਕਟਰ ਦੇ ਵੱਲੋਂ ਮੁਆਫੀ ਮੰਗੇ ਜਾਣ ਤੋਂ ਬਾਅਦ ਮਹਿਲਾਵਾਂ ਨੇ ਖਹਿੜਾ ਛੱਡਿਆ। ਕੰਡਕਟਰ ਨੇ ਕਿਹਾ ਕਿ ਸਵਾਰੀਆਂ ਦੇ ਨਾਲ ਸਾਡੇ ਸਿੰਗ ਫਸ ਜਾਂਦੇ ਨੇ, ਜਾਂ ਤਾਂ ਸਰਕਾਰ ਨਵੀਆਂ ਬੱਸਾਂ ਪਾ ਦੇਵੇ। ਮਹਿਲਾਵਾਂ, ਸਵਾਰੀਆਂ ਅਤੇ ਸਰਕਾਰੀ ਪਨਬੱਸ ਕੰਡਕਟਰਾਂ ਦਾ ਜਦੋਂ ਮਹਿਲਾਵਾਂ ਨਾਲ ਪੰਗਾ ਪੈ ਗਿਆ ਤਾਂ ਔਰਤਾਂ ਨੇ ਬੱਸ ਘੇਰ ਲਈ। ਕੰਡਕਟਰ ਨੇ ਡਰਦਿਆਂ ਬੱਸ ਦੇ ਵਿੱਚ ਵੜ ਕੇ ਅੰਦਰੋਂ ਕੁੰਡੀ ਲਗਾ ਲਈ ਹੈ ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ। ਵੀਡੀਓ ਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਕੀ ਕੁਝ ਕਹਿੰਦੇ ਨਜ਼ਰ ਆਏ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਬੁਰੀ ਤਰ੍ਹਾਂ ਜਾਮ ਲੱਗ ਚੁੱਕਿਆ ਹੈ, ਕਿਉਂਕਿ ਕਿਸੇ ਕੰਡਕਟਰ ਵੱਲੋਂ ਕੋਈ ਗਲਤ ਸ਼ਬਦ ਵਰਤੇ ਗਏ ਜੀ। ਉਹਨੇ ਸੌਰੀ ਫੀਲ ਕਰ ਲਿਆ ਜੀ। ਫੇਰ ਵੀ ਜਿਹੜੀਆਂ ਔਰਤਾਂ ਦਾ ਖਹਿੜਾ ਨਹੀਂ ਛੱਡ ਰਹੀਆਂ, ਪਤਾ ਨਹੀਂ ਕੀ।
ਗੱਲ ਵੱਡੇ ਕੋਈ ਨਹੀਂ ਹੋਈ। ਇਹ ਡਰਦਿਆਂ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ। ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ? ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ ਜੀ। ਤੇ ਉਹ ਇਹ ਗੱਲ ਹੋਈ ਹੈ। ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੇ ਪਏ ਨੇ। ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਤੇ ਮੈਂ ਪ੍ਰਧਾਨ ਆ ਰੋਡਵੇਜ਼ ਦਾ।
ਕੀ ਗੱਲ ਹੋਈ ਬਾਈ, ਤੁਸੀਂ ਪਹੁੰਚੇ ਹੋ?
ਮੈਂ ਹੁਣੇ ਪਹੁੰਚਿਆ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਮੈਂ ਹੁਣ ਪੁੱਛਦਾ ਕੀ ਗੱਲ ਹੈ, ਕੀ ਬਾਤ ਹੈ। ਸਾਰੀ ਸਰਕਾਰ ਦੀ ਨਲਾਇਕੀ ਆ। ਬੱਸਾਂ ਰੁਕ ਗਈਆਂ, ਕੰਡਮ ਹੋ ਗਈਆਂ, ਸਰਕਾਰ ਗੱਡੀਆਂ ਨਹੀਂ ਪਾ ਰਹੀ। ਜਿੰਨਾ ਝਗੜਾ ਡਰਾਈਵਰ ਕੰਡਕਟਰ ਨਾਲ ਸਵਾਰੀਆਂ ਕਰ ਰਹੀਆਂ। 50 ਸਵਾਰੀਆਂ ਦੀ ਬੱਸ ਹੈ, ਤੁਸੀਂ ਵਿੱਚ ਚੈੱਕ ਕਰੋ, 150 ਸਵਾਰੀ ਲੱਦੀ ਆ। ਜੇ ਕੋਈ ਡਿੱਗ ਪੈਂਦਾ ਤੇ ਡਰਾਈਵਰ ਕੰਡਕਟਰ ਤੇ ਪੈਂਦਾ, ਠੀਕ ਹੈ ਨਾ?
ਇੱਥੇ ਥੱਲੇ ਲੱਗ ਗਈ ਆ ਤੇ ਇੱਥੇ ਸਾਰੀ।
ਇੱਥੇ ਆ ਕੇ ਗੱਡੀ ਥੱਲੇ ਲੱਗ ਗਈ ਏ।
ਥੱਲੇ ਲੱਗ ਗਈ ਇੱਥੇ ਆ ਤੇ।
ਇਹ ਜੇ ਡਰਾਈਵਰ ਕੰਡਕਟਰ ਦਾ ਕੀ ਕਸੂਰ ਆ?
ਕਿੰਨੀ ਕੁ ਵਿਚਾਰੇ ਸਵਾਰੀ ਪਾਵਣ?
ਕੋਈ ਨਹੀਂ, ਇਹਨਾਂ ਨੇ ਗੱਡੀ ਠੱਲੀ ਠੱਲ ਲੈਣ ਦੇ, ਜਿਹੜੀ ਕਾਨੂੰਨੀ ਕਾਰਵਾਈ ਕਰਾ ਲੈਣ, ਅਸੀਂ ਵੀ ਕਰਾਵਾਂਗੇ।
ਥਾਣੇ ਤੋਂ ਫੋਨ ਆਇਆ ਸੀ ਕਿ ਰੋਡਵੇਜ਼ ਨਾਲ ਲੜਾਈ ਝਗੜਾ ਹੋ ਗਿਆ ਇਹਨਾਂ ਨੂੰ ਜਦੋਂ ਪੁੱਛ ਪੜਤਾਲ ਕੀਤੀ ਰੋਡਵੇਜ਼ ਨੂੰ ਤੇ ਕਹਿੰਦਾ ਥਾਣੇ ਟਾਈਮ ਦਿੱਤਾ, ਦੋਨੇ ਪਾਰਟੀ ਥਾਣੇ ਆ ਜਾਓ
ਜੀ ਜੀ। ਜੀ,
ਥਾਣੇ ਲੈ ਚੱਲ ਗੱਡੀ।
ਜੀ।
ਕਾਰਵਾਈ ਹੋ ਜਾਏਗੀ।
ਹੁਣ।